ਇਹ ਚਲਾਨ ਕੱਢ ਦਿੱਤਾ ਗਿਆ ਗੱਡੀ ਦਾ, ਜਿਹੜਾ ਵਾਈਪਰ ਦੇ ਵਿੱਚ ਇੱਕ ਪਰਚੀ ਫਸਾ ਦਿੱਤੀ ਗਈ ਹੈ। ਚਲਾਨ ਜਿਹੜਾ ਚਲਾਨ ਕੱਟਿਆ ਗਿਆ ਹੈ, ਇਹ ਤਸਵੀਰਾਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਈ ਚਲਾਨ ਮਸ਼ੀਨ ਵੀ ਦਿਖਾਉਣ ਲੱਗੇ ਹਾਂ। ਈ ਚਲਾਨ ਮਸ਼ੀਨ ਹੈ, ਇਹਦੇ ਥੱਲੇ ਇੱਕ ਕੈਮਰਾ ਲੱਗਿਆ ਹੋਇਆ ਹੈ। ਇਸ ਕੈਮਰੇ ਰਾਹੀਂ ਜਿਹੜਾ ਚਲਾਨ ਕੱਟਿਆ ਜਾਂਦਾ, ਉਸ ਤੋਂ ਬਾਅਦ ਜਿਹੜਾ ਚਲਾਨ ਕੱਟਿਆ ਜਾਂਦਾ ਹੈ, ਗੱਡੀ ਦੇ ਵਾਈਪਰ ਦੇ ਅੱਗੇ ਟੰਗ ਦਿੱਤਾ ਜਾਂਦਾ।
ਜਿਹੜੀ ਇਹ ਈ ਮਸ਼ੀਨ ਆਈ ਹੈ ਸਰ, ਇਹਦੇ ਨਾਲ ਚਲਾਨ ਅਸੀਂ ਖੜੀ ਗੱਡੀ ਦਾ ਕੱਟ ਸਕਦੇ ਹਾਂ, ਬੇਸ਼ੱਕ ਉੱਥੇ ਡਰਾਈਵਰ ਮੌਜੂਦ ਨਹੀਂ ਹੈਗਾ। ਸਾਨੂੰ ਬੜਾ ਫਾਇਦਾ ਹੋਇਆ, ਲੋਕਾਂ ਨੂੰ ਵੀ ਹੋਇਆ ਜੀ, ਕਿਉਂਕਿ ਅੱਗੇ ਲੋਕ ਲਾਉਂਦੇ ਸੀਗੇ, ਉਹ ਆਪਣਾ ਚਲਾਨ ਆਨਲਾਈਨ ਹੀ ਭਰ ਸਕਦਾ ਹੈਗਾ। ਹੁਣ ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ। ਕਿਤੇ ਵੀ ਗੱਡੀ ਖੜੀ ਹੈ ਰੌਂਗ ਪਾਰਕ, ਉਹਦਾ ਚਲਾਨ ਹੋਊਗਾ ਆਨਲਾਈਨ, ਉਹਨਾਂ ਦੇ ਮੈਸੇਜ ਚਲਿਆ ਜਾਊਗਾ ਫੋਨ ਤੇ। ਜੇ ਕਈ ਵਾਰ ਐਕਟਿਵਾ ਜਾਂ ਮੋਟਰਸਾਈਕਲ ਖੜੇ ਕਰਕੇ ਚਲੇ ਜਾਂਦੇ ਨੇ, ਉਹਨਾਂ ਵਾਸਤੇ ਵੀ ਆ, ਇਕੱਲਾ ਕਾਰਾਂ ਦਾ ਨਹੀਂ, ਕੋਈ ਵੀ ਵਹੀਕਲ ਆ ਜਿਹੜਾ ਰੌਂਗ ਪਾਰਕ ਹੋਊਗਾ ਉਹਦਾ ਅਸੀਂ ਚਲਾਨ ਕੱਟ ਸਕਦੇ। ਕਈਆਂ ਦੇ ਸ਼ੌਂਕ ਬਣੇ ਨੇ ਦੋ ਦੋ ਗੇੜੇ ਲਾਉਣੇ, ਉਹ ਨਾ ਲਾਉਣ, ਹਟ ਜਾਣਗੇ ਲੋਕ, ਹਟ ਜਾਂਦੇ ਨੇ। ਚੰਡੀਗੜ੍ਹ ਵੀ ਹਟੇ ਹੋਏ ਨੇ, ਚੰਡੀਗੜ੍ਹ ਹੀ ਲਾਉਂਦੇ ਤਾਂ ਇੱਥੇ ਥੋੜਾ ਲਾ ਲੈਂਦੇ ਨੇ। ਉਹ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਵੰਡੀਆਂ ਗਈਆਂ ਨੇ ਮਸ਼ੀਨਾਂ।
ਜ਼ਿਲ੍ਹਾ ਟ੍ਰੈਫਿਕ ਪੁਲਿਸ ਵੱਲੋਂ ਅੱਜ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਗਈ ਹੈ। ਜਿਹੜੇ ਨੋ ਪਾਰਕਿੰਗ ਦੇ ਵਿੱਚ ਗੱਡੀਆਂ ਲਾ ਕੇ ਜਾਂਦੇ ਸੀ, ਉਹ ਸਾਵਧਾਨ ਹੋ ਜਾਣ, ਕਿਉਂਕਿ ਅਗਰ ਨੋ ਪਾਰਕਿੰਗ ਦੇ ਵਿੱਚ ਗੱਡੀ ਲਗਾਈ ਗਈ ਹੈ ਤਾਂ ਈ ਚਲਾਨ ਮਸ਼ੀਨ ਰਾਹੀਂ ਹੁਣ ਉਹਨਾਂ ਦਾ ਚਲਾਨ ਕੱਟਿਆ ਜਾਵੇਗਾ। ਅਗਰ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਗੱਡੀਆਂ ਨੂੰ ਲੋਕ ਕਰ ਦਿੱਤਾ ਜਾਂਦਾ ਸੀ, ਸਿਫਾਰਸ਼ ਆਂਦੀ ਸੀ, ਛੱਡ ਦਿੱਤਾ ਜਾਂਦਾ ਸੀ, ਲੇਕਿਨ ਹੁਣ ਜਿਹੜਾ ਇਹ ਚਲਾਨ ਹੈ, ਆਨਲਾਈਨ ਚਲਾਨ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਕੋਈ ਵੀ ਸਿਫਾਰਿਸ਼ ਕੰਮ ਨਹੀਂ ਆਏਗੀ। ਸੰਗਰੂਰ ਵਾਸੀ ਹੁਣ ਸਾਵਧਾਨ ਹੋ ਜਾਣ, ਕਿਉਂਕਿ ਇਹ ਤਸਵੀਰਾਂ ਤੁਹਾਨੂੰ ਦਿਖਾਉਣ ਲੱਗਿਆ, ਜਿਹੜੀ ਨੋ ਪਾਰਕਿੰਗ ਦੇ ਵਿੱਚ ਗੱਡੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਚਲਾਨ ਟ੍ਰੈਫਿਕ ਪੁਲਿਸ ਸੰਗਰੂਰ ਵੱਲੋਂ ਕੱਟੇ ਜਾ ਰਹੇ ਨੇ। ਸਾਡੇ ਨਾਲ ਟ੍ਰੈਫਿਕ ਪੁਲਿਸ ਇੰਚਾਰਜ ਪਵਨ ਕੁਮਾਰ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਨਵੀਂ ਮੁਹਿੰਮ ਹੈ, ਜਿੱਦਾਂ ਕਿ ਕਿਹਾ ਜਾਂਦਾ ਸੀ ਕਿ ਪਹਿਲਾਂ ਜੇ ਪਹਿਲਾਂ ਮੁਹਿੰਮ ਦੀ ਗੱਲ ਕਰੀਏ ਤਾਂ ਟਾਇਰਾਂ ਦੇ ਅੱਗੇ ਲੋਕ ਕਰ ਦਿੱਤੇ ਜਾਂਦੇ ਸੀ, ਸਿਫਾਰਸ਼ ਆਂਦੀ ਸੀ, ਛੱਡ ਦਿੱਤੇ ਜਾਂਦੇ ਸੀ, ਲੇਕਿਨ ਹੁਣ ਜਿਹੜੀ ਨਵੀਂ ਤਕਨੀਕ ਆਈ ਹੈ ਉਹਦੇ ਬਾਰੇ ਚਾਨਣਾ ਪਾਓ।
ਜਿਹੜੀ ਇਹ ਈ ਮਸ਼ੀਨ ਆਈ ਹੈ ਸਰ, ਇਹਦੇ ਨਾਲ ਚਲਾਨ ਅਸੀਂ ਖੜੀ ਗੱਡੀ ਦਾ ਕੱਟ ਸਕਦੇ ਹਾਂ, ਬੇਸ਼ੱਕ ਉੱਥੇ ਡਰਾਈਵਰ ਮੌਜੂਦ ਨਹੀਂ ਹੈਗਾ। ਇਹਦੀ ਅਸੀਂ ਫੋਟੋ ਖਿੱਚਦਾ ਕੈਮਰੇ ਨਾਲ, ਇਹਦੇ ਵਿੱਚ ਕੈਮਰਾ ਲੱਗਿਆ, ਫੋਟੋ ਖਿੱਚ ਕੇ ਉਹਦਾ ਚਲਾਨ ਕਰ ਦਿੰਦੇ ਹਾਂ। ਆਰਟੀਓ ਸਾਹਿਬ ਦੀ ਆਈਡੀ ਦੇ ਵਿੱਚ ਇਹ ਚਲਾਨ ਚਲਿਆ ਜਾਂਦਾ ਹੈਗਾ। ਜਿਹੜੇ ਬੰਦੇ ਦੀ ਗੱਡੀ ਹੈ ਉਹਨੂੰ ਮੈਸੇਜ ਚਲਿਆ ਜਾਂਦਾ ਮੋਬਾਈਲ ਤੇ, ਉਹ ਆਪਣਾ ਚਲਾਨ ਆਨਲਾਈਨ ਹੀ ਭਰ ਸਕਦਾ ਹੈਗਾ। ਹੁਣ ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ।
ਇਹਦਾ ਨਾਮ ਹੈ ਈ ਚਲਾਨ, ਈ ਚਲਾਨ ਮਸ਼ੀਨ।
ਈ ਚਲਾਨ ਮਸ਼ੀਨ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਇਹ ਨਵੀਂ ਤਕਨੀਕ ਆਈ ਹੈ ਇਹਦੇ ਨਾਲ ਤੁਹਾਨੂੰ ਕਿੰਨੀ ਕੁ ਸਹੂਲਤ ਮਿਲੇਗੀ?
ਸਾਨੂੰ ਬੜਾ ਫਾਇਦਾ ਹੋਇਆ, ਲੋਕਾਂ ਨੂੰ ਵੀ ਹੋਇਆ ਜੀ, ਕਿਉਂਕਿ ਅੱਗੇ ਲੋਕ ਲਾਉਂਦੇ ਸੀਗੇ, ਅਸੀਂ ਕਿਤੇ ਹੋਰ ਜਾਮ ਲੱਗ ਜਾਂਦੇ ਸੀ, ਉੱਥੇ ਚਲੇ ਜਾਂਦੇ, 2-2 ਘੰਟੇ ਖਰਾਬ ਹੁੰਦੇ ਸੀ। ਹੁਣ ਟਾਈਮ ਨਹੀਂ ਖਰਾਬ ਹੁੰਦਾ, ਅਗਲੇ ਕੋਲ ਮੈਸੇਜ ਚਲਿਆ ਜਾਂਦਾ, ਅਗਲਾ ਜੁਰਮਾਨਾ ਭਰ ਕੇ ਆਪਣਾ ਉਹਨੂੰ ਚਲਾਨ ਨੂੰ ਖਤਮ ਕਰ ਸਕਦਾ ਹੈਗਾ।
ਸਰ, ਆਪਾਂ ਦੇਖਦੇ ਆਮ ਤੌਰ ਤੇ ਦੇਖਦੇ ਹਾਂ ਕਿ ਬਾਜ਼ਾਰਾਂ ਦੇ ਵਿੱਚ ਲੋਕ ਗੱਡੀਆਂ ਖੜ ਕੇ ਚਲੇ ਜਾਂਦੇ ਨੇ, ਆਪਣੇ ਕੰਮਕਾਰ ਸ਼ੁਰੂ ਕਰ ਦਿੰਦੇ ਨੇ, ਤੇ ਹੁਣ ਤੁਹਾਨੂੰ ਲੱਗਦਾ ਵੀ ਇਹਦੇ ਨਾਲ ਸਹੂਲਤ ਮਿਲੇਗੀ, ਜਿਹੜੇ ਹੁਣ ਲੋਕ ਹੈ ਸੁਚੇਤ ਹੋ ਜਾਣਗੇ?
ਦੇਖੋ, ਅਸੀਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਗੱਡੀ ਹੈਗੀ ਉਹ ਪਾਰਕ ਦੇ ਵਿੱਚ ਖੜੀਆਂ ਕਰਨ। ਜਿਵੇਂ ਆਹ ਖਾਲੀ ਪਾਰਕ ਵੀ ਆ, ਇੱਥੇ ਲੋਕ ਗੱਡੀਆਂ ਖੜੀਆਂ ਕਰਦੇ, ਰੋਡ ਦੇ ਉੱਤੇ ਗੱਡੀ ਖੜੀ ਕਰੀ ਹੋਈ ਹੈ। ਜੇ ਨਹੀਂ ਖੜੀ ਕਰਨਗੇ, ਕਿਤੇ ਵੀ ਗੱਡੀ ਖੜੀ ਆ ਰੋਂਗ ਪਾਰਕ, ਉਹਦਾ ਚਲਾਨ ਹੋਊਗਾ। ਆਨਲਾਈਨ ਉਹਨਾਂ ਦੇ ਮੈਸੇਜ ਚਲਿਆ ਜਾਊਗਾ ਫੋਨ ਤੇ, ਉਹ ਆਪਦਾ ਆਰਟੀਓ ਦੀ ਆਈਡੀ ਦੇ ਵਿੱਚ ਭਰਨਗੇ, ਵਰਨਾ ਇਹ ਚਲਾਨ ਹੁੰਦੇ ਰਹਿਣਗੇ।
ਇਹ ਚਲਾਨ ਕੱਢ ਦਿੱਤਾ ਗਿਆ ਗੱਡੀ ਦਾ, ਜਿਹੜਾ ਵਾਈਪਰ ਦੇ ਵਿੱਚ ਇੱਕ ਪਰਚੀ ਫਸਾ ਦਿੱਤੀ ਗਈ ਹੈ, ਚਲਾਨ ਜਿਹੜਾ ਚਲਾਨ ਕੱਟਿਆ ਗਿਆ। ਇਹ ਤਸਵੀਰਾਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਈ ਚਲਾਨ ਮਸ਼ੀਨ ਵੀ ਦਿਖਾਉਣ ਲੱਗੇ ਹਾਂ। ਈ ਚਲਾਨ ਮਸ਼ੀਨ ਹੈ, ਇਹਦੇ ਥੱਲੇ ਇੱਕ ਕੈਮਰਾ ਲੱਗਿਆ ਹੋਇਆ ਹੈ। ਇਸ ਕੈਮਰੇ ਰਾਹੀਂ ਜਿਹੜਾ ਚਲਾਨ ਕੱਟਿਆ ਜਾਂਦਾ, ਉਸ ਤੋਂ ਬਾਅਦ ਜਿਹੜਾ ਚਲਾਨ ਕੱਟਿਆ ਜਾਂਦਾ ਹੈ ਗੱਡੀ ਦੇ ਵਾਈਪਰ ਦੇ ਅੱਗੇ ਟੰਗ ਦਿੱਤਾ ਜਾਂਦਾ ਹੈ। ਅਗਰ ਕੋਈ ਡਰਾਈਵਰ ਜਾਂ ਸਾਥੀ ਜਿਹੜਾ ਗੱਡੀ ਲੈ ਕੇ ਆਇਆ ਉਹ ਇਸ ਥਾਂ ਤੇ ਮੌਜੂਦ ਨਹੀਂ ਹੈ, ਕਿਸ ਤਰੀਕੇ ਨਾਲ ਉਹ ਚਲਾਨ ਪਹੁੰਚੇਗਾ ਜਿਹੜੇ ਗੱਡੀ ਦੇ ਡਰਾਈਵਰ ਨੇ ਜਾਂ ਗੱਡੀ ਦੇ ਮਾਲਕ ਨੇ। ਪਵਨ ਕੁਮਾਰ ਜੀ ਨਾਲ ਇਹ ਵੀ ਗੱਲਬਾਤ ਵਿਸਤਾਰ ਨਾਲ ਕਰ ਲੈਂਦੇ ਹਾਂ। ਸਰ, ਜਿਵੇਂ ਗੱਡੀ ਦਾ ਚਲਾਨ ਕੱਟਤਾ, ਪਰਚੀ ਲਗਾ ਦਿੱਤੀ ਗਈ ਹੈ, ਫਿਰ ਮਾਲਕ ਨੂੰ ਕਿਸ ਤਰੀਕੇ ਨਾਲ ਪਤਾ ਲੱਗੇਗਾ?
ਇਹਨਾਂ ਦੇ ਨਾ ਜੀ ਜਿਹੜੇ ਐਡ ਨੇ ਗੱਡੀਆਂ ਦੇ, ਜਿੰਨੇ ਵੀ ਗੱਡੀਆਂ ਦੇ ਨੰਬਰ ਨੇਗੇ, ਜਦੋਂ ਚੱਕਦੇ ਆ ਉਹਦੇ ਵਿੱਚ ਨੰਬਰ ਆ, ਮੋਬਾਈਲ ਨੰਬਰ, ਕਿਸੇ ਨੇ ਜਾਂ ਵੇਚੀ ਵੀ ਹੋਵੇ, ਠੀਕ ਆ, ਇਹ ਜਿਹੜੇ ਜਿਹਦਾ ਵੀ ਨੰਬਰ ਇਹ ਤੇ ਐਡ ਹੋਊ ਗੱਡੀ ਤੇ, ਉਹਦੇ ਕੋਲ ਮੈਸੇਜ ਚਲਿਆ ਜਾਊਗਾ, ਉਹਦੇ ਇੱਕ ਆਰਟੀਓ ਸਾਹਿਬ ਦਾ ਲਿੰਕ ਜਾਊਗਾ, ਉਹਦੇ ਲਿੰਕ ਦੇ ਵਿੱਚ ਇਹਨੂੰ ਜੁਰਮਾਨਾ ਅਦਾ ਕਰ ਸਕਦੇ ਨੇ ਆਨਲਾਈਨ। ਇਹ ਇਕੱਲਾ ਕਾਰਾਂ ਦਾ ਨਹੀਂ ਹੈਗਾ, ਹਰ ਇੱਕ ਹੀ ਗੱਡੀ ਦਾ, ਮੋਟਰਸਾਈਕਲ, ਸਕੂਟਰ, ਕਾਰ ਦਾ ਵੀ। ਜੇ ਕਈ ਵਾਰ ਐਕਟਿਵਾ ਜਾਂ ਮੋਟਰਸਾਈਕਲ ਖੜੇ ਕਰਕੇ ਚਲੇ ਜਾਂਦੇ ਨੇ, ਉਹਨਾਂ ਵਾਸਤੇ ਵੀ ਆ, ਇਕੱਲਾ ਕਾਰਾਂ ਦਾ ਨਹੀਂ, ਕੋਈ ਵੀ ਵਹੀਕਲ ਆ ਜਿਹੜਾ ਰੌਂਗ ਪਾਰਕ ਹੋਊਗਾ ਉਹਦਾ ਅਸੀਂ ਚਲਾਨ ਕੱਟ ਸਕਦੇ ਹਾਂ।
ਇਹ ਸਭ ਜਿਹੜਾ ਹੁਣ ਈ ਚਲਾਨ ਜਿਵੇਂ ਸਰ ਨੇ ਪਕੜ ਰੱਖੀ ਹੈ ਮਸ਼ੀਨ, ਇਹ ਕੌਣ ਕੌਣ ਚਲਾਨ ਕੱਟ ਸਕਦਾ ਈ ਚਲਾਨ ਮਸ਼ੀਨ ਰਾਹੀਂ?
ਇਹ ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਵੱਲੋਂ ਸਾਰੇ ਐਸਐਚਓ ਸਾਹਿਬਾਨਾਂ ਨੂੰ, ਚੌਂਕੀ ਇੰਚਾਰਜਾਂ ਨੂੰ ਤੇ ਟ੍ਰੈਫਿਕ ਇੰਚਾਰਜਾਂ ਨੂੰ ਮਸ਼ੀਨਾਂ ਦਿੱਤੀਆਂ ਨੇਗੀਆਂ, ਉਹ ਸਾਰੇ ਕੱਟ ਸਕਦੇ ਨੇ।
ਕਹਿਣ ਦਾ ਮਤਲਬ ਪਹਿਲਾਂ ਜ਼ਿੰਮੇਵਾਰੀ ਤੁਹਾਡੀ ਇਕੱਲੀ ਸੀ, ਮੰਨ ਲਓ ਕਿਤੇ ਨੋ ਪਾਰਕਿੰਗ ਦੇ ਵਿੱਚ ਗੱਡੀ ਖੜੀ ਹੈ ਤਾਂ ਤੁਹਾਨੂੰ ਉੱਥੇ ਜਾਣਾ ਪੈਂਦਾ ਸੀ। ਹੁਣ ਜਿਹੜੇ ਸਹਿਬਾਨਾਂ ਕੋਲ, ਅਫਸਰ ਸਹਿਬਾਨਾਂ ਕੋਲ ਇਹ ਹੋਊਗਾ, ਉਹ ਸਿੱਧਾ ਜਾ ਕੇ ਚਲਾਨ ਕਰ ਸਕਦਾ।
ਹਾਂ ਜੀ, ਸਾਰੇ ਸਬ ਡਿਵੀਜ਼ਨਾਂ ਦੇ ਟ੍ਰੈਫਿਕ ਇੰਚਾਰਜ ਲੱਗੇ ਹੋਏ ਨੇਗੇ, ਉਹਨਾਂ ਕੋਲੇ ਵੀ, ਚੌਂਕੀ ਇੰਚਾਰਜ ਸਾਹਿਬਾਂ ਕੋਲ, ਸਾਰੇ ਜ਼ਿਲ੍ਹੇ ਦੇ ਵਿੱਚ ਹੀ ਵੰਡੀਆਂ ਗਈਆਂ ਨੇ ਮਸ਼ੀਨਾਂ।
ਤੁਹਾਨੂੰ ਲੱਗਦਾ ਹੈ ਪਵਨ ਜੀ, ਜਿਸ ਤਰੀਕੇ ਨਾਲ ਪਹਿਲਾਂ ਫੋਨ ਆ ਜਾਂਦਾ ਸੀ ਕਿ ਸਰ ਆ ਫੋਨ ਤੇ ਗੱਲ ਕਰ ਲਓ, ਛੱਡ ਦਿੱਤਾ ਜਾਂਦਾ ਸੀ, ਹੁਣ ਕਿੰਨੀ ਕੁ ਤੁਹਾਨੂੰ ਆਸਾਨੀ ਹੋ ਜਾਏਗੀ?
ਇਹਦਾ ਭਰਨੇ ਪਊਗਾ, ਇਹਦਾ ਫੋਨ ਵਾਲੇ ਤਾਂ ਗੱਲੇ ਨਹੀਂ। ਹੁਣ ਡਰਾਈਵਰ ਇੱਥੇ ਹੈ ਨਹੀਂਗਾ, ਅਸੀਂ ਚਲਾਨ ਕੱਟ ਕੇ ਚਲੇ ਗਏ ਆ, ਉਹਨਾਂ ਕੋਲੇ ਮੈਸੇਜ ਚਲਿਆ ਗਿਆ, ਚਲਾਨ ਜਿੰਨਾ ਤੱਕ ਭਰਨਗੇ ਉਹਨਾਂ ਤੱਕ ਉਹਨਾਂ ਦੇ ਖਾਤੇ ਬੋਲੀ ਜਾਊਗਾ, ਭਰਨਾ ਜ਼ਰੂਰੀ ਪਊਗਾ।
ਸੰਗਰੂਰ ਵਾਸੀਆਂ ਨੂੰ ਕੁਝ ਕਹਿਣਾ ਚਾਹੋਗੇ, ਸਾਵਧਾਨ ਕਰਨਾ ਚਾਹੋਗੇ?
ਸੰਗਰੂਰ ਵਾਸੀਆਂ ਨੂੰ ਤਾਂ ਅਪੀਲ ਕਰਦੇ ਆ ਵੀ ਸ਼ਹਿਰਦਾਰੀ ਆ, ਸ਼ਹਿਰ ਦੇ ਵਿੱਚ ਟ੍ਰੈਫਿਕ ਦੇ ਜਾਮ ਨਾ ਲੱਗਣ, ਲੋਕ ਆਵਾਜਾਈ ਦੇ ਵਿੱਚ ਵਿਘਨ ਨਾ ਪਵੇ, ਤਾਂ ਅਪੀਲ ਕਰਦੇ ਆ ਵੀ ਪਾਰਕਾਂ ਦੇ ਵਿੱਚ ਜੱਗਾ ਖੜੀਆਂ ਕਰਨ, ਹੋ ਸਕੇ ਕਾਰਾਂ ਨਾ ਲੈ ਕੇ ਆਉਣ, ਜੇ ਜ਼ਰੂਰਤ ਆ ਤਾਂ ਲੈ ਕੇ ਆਉਣ, ਐਕਟਿਵਾ ਤੇ ਆ ਸਕਦਾ ਬੰਦਾ। ਕਈਆਂ ਦੇ ਸ਼ੌਂਕ ਬਣੇ ਨੇ ਦੋ ਦੋ ਗੇੜੇ ਲਾਉਣੇ, ਉਹ ਨਾ ਲਾਉਣ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਪਹਿਲਾਂ ਜਿਵੇਂ ਟਾਇਰਾਂ ਦੇ ਵਿੱਚ ਤੁਸੀਂ ਕਿਹਾ ਵੀ ਲੋਕ ਲਾਉਂਦੇ ਸੀ, ਹੁਣ ਇਹ ਕੰਮ ਆਸਾਨ ਹੋ ਗਿਆ, ਇਹਦੇ ਨਾਲ ਕੁਝ ਫਰਕ ਪਊਗਾ? ਜਿਹੜੇ ਲੋਕ ਹੈ ਜ਼ਿਆਦਾ ਸੁਚੇਤ ਹੋ ਜਾਣਗੇ ਹੁਣ ਇਸ ਨੂੰ ਲੈ ਕੇ?
ਹਾਂ ਦੇਖੋ, ਮੋਬਾਈਲ ਰਾਹੀਂ, ਤੁਹਾਡੇ ਚੈਨਲ ਰਾਹੀਂ ਲੋਕਾਂ ਕੋਲੇ ਚਲਿਆ ਜਾਊਗਾ, ਹਟ ਜਾਣਗੇ ਲੋਕ, ਹਟ ਜਾਂਦੇ ਨੇ। ਚੰਡੀਗੜ੍ਹ ਵੀ ਹਟੇ ਹੋਏ ਨੇਗੇ, ਚੰਡੀਗੜ੍ਹ ਹੀ ਲਾਉਂਦੇ ਤਾਂ ਇੱਥੇ ਥੋੜਾ ਲਾ ਲੈਂਦੇ ਨੇ, ਹੁਣ ਆਪੇ ਹਟ ਜਾਣਗੇ।
ਜਿਹੜੀ ਇਹ ਮੁਹਿੰਮ ਹੈ ਪੂਰੇ Punjab ਦੇ ਵਿੱਚ ਸ਼ੁਰੂ ਕੀਤੀ ਗਈ?
ਹਾਂ, ਸਾਰੇ Punjab ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਰੇ Punjab ਦੇ ਵਿੱਚ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ।
ਬਿਲਕੁਲ, ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਵੇਂ ਕਿ ਪਵਨ ਕੁਮਾਰ ਜੀ ਨੇ ਦੱਸਿਆ ਜੋ ਟ੍ਰੈਫਿਕ ਇੰਚਾਰਜ ਸੰਗਰੂਰ ਦੇ ਨੇ, ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜੀ ਮੁਹਿੰਮ ਹੈ ਪੂਰੇ Punjab ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਇਸ ਮੁਹਿੰਮ ਨਾਲ ਜਿਹੜੇ ਲੋਕ ਹੈ ਜ਼ਿਆਦਾ ਸੁਚੇਤ ਹੋ ਜਾਣਗੇ। ਫਿਲਹਾਲ ਇੱਕ ਤਸਵੀਰ ਹੋਰ ਸਾਂਝੀ ਕਰਨਾ ਚਾਹਾਂਗੇ, ਜਿੱਥੇ ਇੱਕ ਐਕਟਿਵਾ ਵਾਲੇ ਨੂੰ ਰੋਕਿਆ ਗਿਆ, ਉਹਦਾ ਵੀ ਚਲਾਨ ਕੱਟਿਆ ਜਾ ਰਿਹਾ ਹੈ। ਅਗਰ ਤੁਸੀਂ ਕਾਰ ਜਾਂ ਸਕੂਟਰੀ ਜਾਂ ਐਕਟਿਵਾ ਜੋ ਕੁਝ ਵੀ ਨੋ ਪਾਰਕਿੰਗ ਦੇ ਵਿੱਚ ਲਗਾਉਂਦੇ ਹੋ ਤਾਂ ਤੁਹਾਡਾ ਚਲਾਨ ਹੁਣ ਈ ਚਲਾਨ ਮਸ਼ੀਨ ਰਾਹੀਂ ਹੋ ਸਕਦਾ ਹੈ ਕਿ ਪੂਰੇ Punjab ਦੇ ਵਿੱਚ ਇਹ ਮੁਹਿੰਮ ਚੱਲ ਰਹੀ ਹੈ। ਹੁਣ ਲੋਕਾਂ ਨੂੰ ਇਹ ਸੋਚਣਾ ਹੋਵੇਗਾ ਕਿ ਨੋ ਪਾਰਕਿੰਗ ਦੇ ਵਿੱਚ ਆਪਣੀ ਗੱਡੀਆਂ, ਕਾਰਾਂ ਨਾ ਲਗਾਉਣ। ਅਕਸਰ ਦੇਖਿਆ ਜਾਂਦਾ ਕਿ ਬਾਜ਼ਾਰਾਂ ਦੇ ਵਿੱਚ ਲੋਕ ਗੱਡੀਆਂ ਲਗਾ ਕੇ ਆਪਣੀ ਸ਼ਾਪਿੰਗ ਕਰਨ ਚਲੇ ਜਾਂਦੇ ਨੇ, ਲੇਕਿਨ ਹੁਣ ਉਹ ਸਾਵਧਾਨ ਹੋ ਜਾਣ, ਕਿਉਂਕਿ ਜਿਹੜੀ ਇਹ ਹੁਣ ਨਵੀਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਉਹਦੇ ਵਾਸਤੇ ਈ ਚਲਾਨ ਮਸ਼ੀਨ ਰਾਹੀਂ ਚਲਾਨ ਕੱਟਿਆ ਜਾਏਗਾ। ਜਿਸ ਤਰੀਕੇ ਨਾਲ ਤੁਹਾਨੂੰ ਪਹਿਲਾਂ ਵੀ ਤਸਵੀਰ ਦੇ ਵਿੱਚ ਦਿਖਾਇਆ ਕਿ ਜਦੋਂ ਚਲਾਨ ਕੱਟਿਆ ਜਾਂਦਾ, ਕੋਈ ਡਰਾਈਵਰ ਨਹੀਂ ਹੁੰਦਾ, ਤਾਂ ਇਸ ਵਾਈਪਰ ਦੇ ਵਿੱਚ ਇਹ ਚਲਾਨ ਰੱਖ ਦਿੱਤਾ ਜਾਂਦਾ ਹੈ। ਆਨਲਾਈਨ ਚਲਾਨ ਇਹਨੂੰ ਕਹਿ ਸਕਦੇ ਆ। ਹੁਣ ਸਾਵਧਾਨ ਹੋ ਜਾਓ, ਨੋ ਪਾਰਕਿੰਗ ਦੇ ਵਿੱਚ ਗੱਡੀਆਂ ਆਪਣੀਆਂ ਨਾ ਲਗਾਓ, ਜਿੱਥੇ ਪਾਰਕਿੰਗ ਦੀ ਥਾਂ ਹੈ ਉੱਥੇ ਜਾ ਕੇ ਆਪਣੀ ਗੱਡੀਆਂ ਲਗਾਓ। ਸੰਗਰੂਰ ਤੋਂ ਤੇਜਿੰਦਰ ਕੁਮਾਰ, spokesman tv.